ਸ਼ਾਜੀਤ ਤੁਹਾਨੂੰ ਪਿਆਰ ਬਹੁਤ ਕਰਦੇ ਨੇ ਲੋਕੀ ਮੰਨ ਨਾ ਇਹ ਤਾਂ ਹੈਪਨਾ ਜੀਲਾ ਤੂੰ ਮੈਨੂੰ ਕੀ ਕਿਹਾ ਸੀਗਾ ਕਹਿੰਦਾ ਵੀ ਆਪਣੇ ਬਣਾਓ ਕਰਨ ਮੁੰਡਾ ਵੀ ਹੋ ਗਿਆ ਕਹਿੰਦਾ 100 ਵੀ ਟੱਪਣਾ ਕਹਿੰਦਾ ਦੇਖ ਕਿੰਨਾ ਟੱਪ ਗਿਆ ਪਿਆਰ ਇਹ ਪਿਆਰ ਅਜੇ ਦੁਪਹਿਰ ਹੋ ਰਹ ਲੈਂਦੇ ਅੱਜ ਫਿਰ ਦੇਖੀ ਤੂੰ ਦਿਨਾਂ ਚਕ ਮੈਂ ਹਾਂ ਪਿਆਰ ਆਇ ਤਰਾ ਹਾਵਰ ਆਹ ਹੋਰ ਨਜ਼ਾਰੇ ਨੇ ਸਭ ਵਧੀਆ ਭਾਈਆ ਸਾਜੀ ਭਾਈ ਕਿੱਥੋਂ ਤੁਹਾਨੂੰ ਮਿਲਣਾ ਹੈ ਭਾਈ ਉਹ ਮੈਂ ਮਿਲਾਂਗੇ ਤੁਹਾਨੂੰ ਕੱਲੋਂ ਮੈਲੇ ਨੇ ਛੋਟਿਆ ਠੀਕ ਹੈ ਠੀਕ ਹੈ ਸਾਜੀ ਬਾਰੇ ਬਹੁਤ ਜਿਆਦਾ ਆਖੇ ਯਾਰ ਹੋਰ ਯਾਰ ਰੂਪ ਹੈ ਹੀ ਬਹੁਤ ਪਰਾ ਕੋਚ ਐ ਕਰੀਏ ala veer ਹਾਂ ਹੋਰ ਗੱਲਾਂ ਮਾਤਾ ਬਹੁਤ ਵਧੀਆ 10 ਵੇ ਘੰਟੇ ਸ਼ੇਰੇ ਕਦੋਂ ਆਣਾ ਮੈਂ ਇੰਡੀਆ ਸਾਰੇ ਪੁੱਛ ਰਹੇ ਨੇ ਜਾਣਾ ਆਪਣਾ ਜਨਵਰੀ ਚ ਮੈਚ ਹੈ ਕਿ ਫਰਵਰੀ ਚ ਆਪਣਾ 14 ਜਨਵਰੀ ਨੂੰ ਪੈਂਡਾ ਸ਼ਗਰਪੁਰ ਤੁਸੀਂ ਸਾਰੇ 14 ਫਰਵਰੀ ਨੂੰ ਬਾਈ ਸ਼ਗਰਪੁਰ ਪਹੁੰਚੋ ਤੇ ਬਾਈ ਤੁਹਾਨੂੰ ਦੂ ਦਰਸ਼ਨ ਹੋਪਫੁਲੀ ਹਾਂਜੀ ਉਸ ਤੋਂ ਪਹਿਲਾਂ ਬੈਲਾ ਰੱਬ ਸੁੱਖ ਰੱਖੇ ਪਰ ਮਟਾਰ ਵੇਚਦੇ ਬਰੋ ਚੋਰੀ ਦੇ ਤੁਸੀਂ ਕੀ ਕੀ ਹੋਇਆ ਅਰੇ ਮਟਾਇਰ ਵੇਚਦੇ ਬਰੋ ਚੋਰੀ ਦੇ ਤੁਸੀਂ ਅੱਛਾ ਅੱਛਾ ਇਹ ਭਰਾ ਆਪਣੇ ਆ ਰ ਰਹਿਮਤ ਟੇਰਾਂ ਨਾਲ ਕੰਮ ਕਰਦਾ ਭਰਾ ਤੇ ਇਹਨੂੰ ਇਹ ਕਹਿ ਲੱਗਾ ਕਿ ਨਾ ਰਹਿਮਤ ਟੇਰਾਂ ਦਾ ਭਾਜੀ ਮੇਰਾ ਕੰਮ ਆ ਬੇਜਤਾ ਮੈਂ ਕਿਹਾ ਭਾਜੀ ਚੋਰੀ ਕਹਿੰਦਾ ਨਹੀਂ ਸਾਲਿਆ ਚੋਰੀ ਯਾ ਯਾ ਦੇ ਪਾਈ ਰ ਬੈਠਾ ਹੀ ਇਹ ਜੋ ਬਣ ਗਰੀਆ ਉਸ ਵੇਟ ਤਾਂ ਤਾਂ ਸ਼ੇਰੇ ਨੂੰ ਯਾਰ ਕੋਣ ਸਾਰੇ ਜਾਣਦੇ ਯਾਰ ਸ਼ੇਰੇ ਦੇ ਨੂੰ ਨਾ ਨਹੀਂ ਨਹੀਂ bro ਮੈਨੂੰ ਇੱਥੇ ਆਉਂਦੇ ਯਾਰ ਪੀਸ ਗੱਲ ਕਰਨੀ ਆ ਭਾਜੀ ਕਰੋ ਜੋ ਕਰੀਂ ਨਾਲ ਆਪਾਂ ਦਿਨਾਂ ਦੇ ਜਵਾਬ ਤੇਰੇ ਸੁਣਾ ਅਗੇ ਗੱਲਾਂ ਵਾਤਾ ਆਪਣਾ ਭਰਾ ਗਗਨ ਵੀ ਆ ਗਿਆ ਚੱਕ ਦੇਸ ਰਾਜਾ ਦਾ ਸਿੰਗਲ ਵੀਰੇ ਮਿਲਦੇ ਨਹੀਂ ਤੁਸੀਂ ਫੋਟੋ ਆਹ ਨਾਲ ਰਹਿੰਦਾ ਆਪਣੀ ਦੇਖੀ ਮੁੰਡਾ ਕਰਨ ਗਿੱਲ ਭਾਈ ਇਹ ਵੀ ਆਪਣਾ ਸ਼ੇਰੇ ਨਾਲ ਸ਼ੇਰੇ ਦੀ ਪੈਰ ਫੋਟੋ ਬਹੁਤ ਸਾਰੇ ਕਈ ਨੇ ਸ਼ੇਰੇ ਨਾਲ ਫੋਟੋ ਕਰਾਉਣੀ ਉਹਦੇ ਬੋਲੇ ਸਾਰਾ ਧੱਕੇ ਨਾਲ ਜਦੋਂ ਭਾਈ ਆ ਫੋਟੋ ਕਰਾ ਜੀ ਕਰਾਉਣੀ ਆ ਆ ਭਾਈ ਆ ਚਲੋ ਕਈ ਵਾਰੀ ਨਹੀਂ ਕਹਿਆ ਹੁੰਦਾ ਤੈਨ ਤੈਨ ਉਸਾਰ ਨਾਲ ਦਾ ਰਹਿੰਦਾ ਤੇਰੇ ਵਾਂਗ ਆ ਬਾਈ ਉਹ ਨਹੀਂ ਲਿਖਿਆ ਮਾਰ ਲਾ ਮਾਰੂਆ ਵੀਰੇ ਕਿਹੜਾ ਇਹ ਜਨਵਰੀ ਚ ਤੈਨੂੰ ਚਾਹੁੰਦੀ ਆ ਜਨਤਾ ਦੇਖ ਲੈ ਬਾਰ ਬਾਰ ਪੁੱਛੀ ਜਾਂਦੀ ਵੀ ਕਦੋਂ ਆਉਂਗਾ ਬਾਈ ਮਹੰਦਰਜੀ ਭਾਈ ਆਪਣਾ ਕੀ ਹਾਲ ਹੈ ਵਧੀਆ ਸਾਹਿਬ ਜੀ ਤੇ ਫਰਾਮ ਉਹ ਕਰਨ ਹੋਈ ਆ ਨਾ ਜਿਹੜਾ ਵੇਂਜ ਰੋ ਕਰਾਂਗਾ ਹੂੰ ਅੱਛਾ ਚਾਹਾਂ ਦੇ ਵੀ ਦੇਖ ਲੈ ਰੇਂਜ ਰੋ ਉਹ ਕਰਨ ਦੇ ਟਿਕਾਣਾ ਕੋਈ ਉਹ ਕੁੜੀ ਆ ਬਿਪਣ ਵਾਗਾ ਹੁਣ ਨੇ ਤੈਨੂੰ ਆਈ ਲਵ ਯੂ ਲਿਖਤਾ ਉਹਦੇ ਓਪੇ ਅੱਜ ਇੰਨੀ ਫੇਰ ਬੋਲਿੰਗ ਦੇ ਰਹੀ ਯਾਰ ਛੋਟਿਆ ਉਹ ਲਿਖਿਆ ਤੈਨੂੰ ਆ ਸਾਲਾ ਉਹ ਤੈਨੂੰ ਲਿਖਿਆ ਉਹਦੇ ਛੇਰਾ ਕਹਿੰਦੇ ਛੇਰੇ ਆਈ ਲਵ ਯੂ ਆ ਖਾਨ ਪੈਣੀ ਛੋਟਾ ਵਧੀਆ ਜਾਫੀ ਆਪਣਾ ਹੋਰ ਹੋਰ ਸੈਟ ਆ ਜਾਣ ਜਲਦੀ ਮਾਤਾ ਸੁਣਾ ਪੱਕਾ ਆਪਣਾ ਮੈਚ ਖੇਡੇਗਾ ਨਾ ਫਿਰ ਐਤ ਕੀ ਜਨਵਰੀ ਚ ਹਾਂਜੀ ਜਨਵਰੀ ਚ ਉਸ ਤੋਂ ਪਹਿਲਾਂ ਪਹਿਲਾਂ ਮਿਲਦੇ ਆ ਯਾਰ ਕੀ ਹਾਲ ਆਉਟ ਨੇ ਸਭ ਇਹ ਵਗ ਰਹੇ ਤੈਨੂੰ ਪ੍ਰਪੋਜ਼ ਆ ਗਿਆ ਸਿੱਧਾ ਹੀ ਹੈ ਮੈਨੂੰ ਭਪਣ ਭੱਗੇ ਦਾ ਕਿਹੜਾ ਭਪਣ ਭੱਗਾ ਸਾਰੇ ਸਿਟੀ ਸਿਟੀ ਜਣਾ ਇੱਥੇ ਦਾ ਇੱਥੇ ਦੀ ਚਿੜੀਆਂ ਉੱਤੇ ਉਹ ਛੇ ਡੌਣਾ ਆਇਆ ਉਹਦੇ ਉਹਦੇ ਮੈਸੇਜ ਆਇਆ ਤੇਰਾ ਸੱਚੀ ਇੱਕ ਮਿੰਟ ਤੇਰੇ ਨਾਲ ਬੈਠਾਗਾ ਤੁਹਾਨੂੰ ਲੱਗਦਾ ਬੰਦਾ ਲੱਗਦਾ ਕਬੱਡੀ ਛੱਡ ਗਿਆ ਕੈਨੇਡਾ ਵਿੱਚ ਕੰਮ ਕਰਨ ਲੱਗ ਗਿਆ ਮੇਰੇ ਕੰਮ ਹੀ ਨਹੀਂ ਨਾ ਹੁੰਦਾ ਤਾਈਓ ਕਨੇਡਾ ਲੈਟ ਰਿਆਂ ਜਾਨ ਕੰਮ ਦਾ ਨਹੀਂ ਅਜੇ ਤੱਕ ਡੱਕਾ ਨਹੀਂ ਤੋੜਿਆ ਹੋਣਾ ਕੰਮ ਦਾ ਔਖੇ ਹੀ ਚੋਂਟਿਆ ਉਹਦਾ ਗੱਲ ਇਹ ਸਾਲਾ ਦੂਰੋਂ ਦੂਰੇ ਪਤਾ ਵਧੀਆ ਲੱਗਦਾ ਏ ਮੈਨੂੰ ਪਤਾ ਏ ਠੀਕ ਆ ਚੇਰੇ ਮੇਰਾ ਮਰਦੇ ਆ ਝੋਟੇ ਠੀਕ ਆ ਕੱਲ ਨੂੰ ਓਕੇ ਓਕੇ ਜਾਣਾ ਓਕੇ ਮੇਰਾ ਭਰਾ